ਜਿਵੇਂ ਹੁਣ ਜਿਹੜੀ ਧੜਕਣ ਵੱਧਦੀ ਆ ਬੰਦੇ ਦੀ, ਦਿਲ ਦੀ ਧੜਕਣ ਵੱਧ ਜਾਂਦੀ ਆ, ਜਿਹੜੀ ਧੜਕਣ ਵੱਧਦੀ ਆ ਉਹਦਾ ਕਾਰਨ ਕੀ ਆ?
ਉਹਦਾ ਕਾਰਨ ਹੁੰਦਾ ਨੂਰੀ ਮੈਡਮ ਕਿ ਜ਼ਿਆਦਾਤਰ ਲੋਕਾਂ ਨੂੰ ਜਦੋਂ ਧੜਕਣ ਵੱਧਦੀ ਆ, ਉਹਦੇ ਵਿੱਚ ਉਹਨਾਂ ਦੇ ਹਾਰਟ ਦੀ ਤਾਂ ਕੋਈ ਪ੍ਰੋਬਲਮ ਨਹੀਂ, ਪਰ ਉਹਨਾਂ ਦੇ liver 'ਚ ਗਰਮੀ ਦੀ ਸ਼ਿਕਾਇਤ ਹੁੰਦੀ ਆ।
ਹੂੰ
ਅੱਛਾ, ਇਹ ਇਹ ਸਾਰੀ ਪੈਦਾਇਸ਼ liver ਦੀ ਹੈ। ਤੁਹਾਨੂੰ ਮੈਂ ਸੱਚਾਈ ਦੱਸਾਂ, ਥਾਇਰਾਇਡ ਵੀ liver ਤੋਂ ਸ਼ੁਰੂ ਹੋਣਾ, ਸ਼ੂਗਰ ਵੀ liver ਤੋਂ।
ਹਾਂ, ਬਿਮਾਰੀਆਂ liver ਤੋਂ।
ਲੋਕ ਕਹਿੰਦੇ ਨੇ ਮੈਨੂੰ ਪਹਿਲਾਂ ਸ਼ੂਗਰ ਸੀ, ਹੁਣ ਮੇਰਾ liver ਖਰਾਬ ਹੋ ਗਿਆ। ਉਹ ਭਲੇ ਮਾਨਸ ਪਹਿਲਾਂ ਪਹਿਲਾਂ liver ਹੀ ਖਰਾਬ ਹੋਇਆ ਸੀ, ਉਹਨੇ ਸ਼ੂਗਰ ਨੂੰ ਪੈਦਾ ਕੀਤਾ, ਤੇ ਉੱਥੋਂ ਹੀ ਸਾਡਾ ਜਿਹੜਾ ਥਾਇਰਾਇਡ ਆ, ਕੋਲੇਸਟ੍ਰੋਲ ਆ, ਸਾਰੀ ਚੀਜ਼ ਉੱਥੋਂ ਪੈਦਾ ਹੋਣੀ ਆ। ਹੁਣ ਸਾਡੇ liver ਦੀ ਕਪੈਸਿਟੀ ਦੇਖੋ ਜੀ, ਇੱਕ ਮਤਲਬ ਮੋਟੀ ਜਿਹੀ ਐਗਜ਼ਾਮਪਲ ਦੇਖਿਓ ਤੁਸੀਂ, ਮੈਂ ਮੇਰੇ ਦਿਮਾਗ 'ਚ ਆਈ ਆ ਕਿ ਇੱਕ ਇੱਕ ਪੈਗ ਜਿਹੜਾ ਵਿਸਕੀ ਦਾ, ਮੰਨ ਲਓ ਸੱਠ ਐਮ ਐਲ ਬੰਦਾ ਪੀਂਦਾ, ਉਹਨੂੰ ਅੱਠ ਘੰਟੇ ਚਾਹੀਦੇ ਆ liver ਦੇ ਵਿੱਚ ਕੰਜ਼ਿਊਮ ਹੋਣ ਲਈ। ਔਰ ਬੰਦਾ ਕੀ ਕਰਦਾ,
ਕਿੰਨੇ ਪੈਗ ਪੀ ਜਾਂਦਾ,
ਅੱਠ ਦੇ ਸੋਲਾਂ ਸੋਲਾਂ ਪੈਗ ਪੀ ਜਾਂਦਾ।
ਹਾਂ,
ਉਹ liver ਕੀ ਕਰੂਗਾ? ਸਵੇਰੇ ਫਿਰ ਬੈਠਾ ਪਤਾ ਕੀ ਕਰਦਾ ਹੁੰਦਾ, ਰਾਤ ਜ਼ਿਆਦਾ ਹੋ ਗਈ, ਅੱਜ ਨਹੀਂ ਯਾਰ, ਅੱਜ ਹੱਥ ਨਹੀਂ ਲਾਉਣਾ। ਉਹ ਸ਼ਾਮ ਤੱਕ liver ਵਿਚਾਰਾ ਫਿਰ ਮੰਨ ਲੈਂਦਾ ਵੀ ਠੀਕ ਹੈ, ਸਿਆਣਾ ਹੋ ਗਿਆ, ਉਹ ਵਿਚਾਰਾ ਸ਼ਾਮ ਤੱਕ ਉਹਨੂੰ ਠੀਕ ਕਰ ਲੈਂਦਾ, ਉਹ ਕਹਿੰਦਾ ਹੁਣ ਠੀਕ ਆ, ਆਪਾਂ ਇੱਕ ਲਾ ਲੈਂਦੇ ਹਾਂ।
ਸ਼ਾਇਦ ਨਾ।
ਉਹ liver ਦੀ ਫਿਰ ਐਸੀ ਤੈਸੀ ਕਰ ਦਿੰਦਾ। ਫਿਰ ਇੱਕ ਦਿਨ ਹੁੰਦਾ ਕਿ ਢਿੱਡ ਇੱਥੇ ਤੇ ਬੰਦਾ ਉੱਥੇ, ਮਤਲਬ
ਉਹਨਾਂ ਦੇ liver ਤੋਂ।
ਓਏ ਹੋਏ!
ਇਹਦਾ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਹੁਣ ਕਈ ਕਹਿਣਗੇ ਵੀ ਯਾਰ ਸਾਨੂੰ ਤਾਂ ਗੋਇਲ ਸਾਹਿਬ ਹੋ ਗਏ ਤੀਹ ਸਾਲ ਹੋ ਗਏ ਦਾਰੂ ਪੀਂਦਿਆਂ ਨੂੰ, ਕੁਝ ਹੋਇਆ ਤਾਂ ਨਹੀਂ। ਮੈਂ ਕਹਿੰਦਾ ਫਿਰ ਮੇਰੇ ਕੋਲ ਕਿਉਂ ਬੈਠਾ ਹੈ, ਇੱਥੇ ਕਿਉਂ ਬੈਠਾ ਹੈ? ਜੇ ਤੂੰ ਮੇਰੇ ਕੋਲ ਆਇਆ ਕੁਝ ਹੋਇਆ ਹੀ ਹੋਇਆ।
ਬਿਲਕੁਲ।
Very important question.
ਹੂੰ
ਤੁਸੀਂ ਅਕਸਰ ਸੁਣਿਆ ਹੋਣਾ ਹੈ, ਅਸੀਂ ਸੁਣਦੇ ਹਾਂ ਕਿ ਕਿਸੇ ਵੀ ਪ੍ਰੋਬਲਮ ਕਰਕੇ ਸੈੱਲ ਘਟ ਗਏ।
ਹੂੰ ਹੂੰ
ਹੂੰ
ਬਹੁਤ ਜ਼ਿਆਦਾ ਅਕਸਰ।
ਅਕਸਰ ਸੁਣਿਆ ਹੋਣਾ
ਹੂੰ
ਬਹੁਤ ਆ ਰਿਹਾ।
ਕਿ ਜੀ ਸੈੱਲ ਘਟ ਗਏ, ਘਟ ਗਏ, ਘਟ ਗਏ। ਕਈਆਂ ਦੇ ਤਾਂ ਅਸੀਂ ਇੱਥੇ ਹੋਇਆ ਕਿ ਵੀਹ ਹਜ਼ਾਰ ਹੀ ਰਹਿ ਗਏ।
ਹੂੰ
ਕਿਆ ਇਸ ਜਿਵੇਂ ਘਟਦੇ ਘਟ ਜਾਂਦੇ ਹੈ, ਇਹਦੇ ਵਿੱਚ ਜੇ ਵੱਧ ਜਾਣ, ਕਿਉਂਕਿ ਡੇਢ ਤੋਂ ਸਾਢੇ ਚਾਰ ਲੱਖ ਤੱਕ ਕਹਿੰਦੇ ਕਿ ਇਹਦੇ ਅੰਦਰ ਅੰਦਰ ਰਹਿਣੇ ਚਾਹੀਦੇ।
ਹੂੰ
ਸਪੋਜ਼ ਕਰ ਲਓ ਛੇ ਛੇ ਲੱਖ ਹੋ ਗਏ, ਸਾਢੇ ਛੇ ਲੱਖ ਹੋ ਗਏ। ਕਿਆ ਆਯੁਰਵੈਦ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਹੈ ਦਵਾਈ ਜਾਂ ਕੋਈ ਤਰੀਕਾ, ਕੋਈ ਸਿਸਟਮ ਉਹਨੂੰ ਠੀਕ ਕਰਨ ਦਾ ਕਿ ਸੈੱਲ ਬੈਲੈਂਸ ਤੇ ਆ ਜਾਣ?
ਜਿਹੜਾ ਬੈਲੈਂਸ ਰੱਖਣ ਦਾ ਤਰੀਕਾ ਹੈ ਨਾ, ਬਹੁਤ ਵਧੀਆ ਤਰੀਕਾ ਹੈ, ਬਹੁਤ ਵਧੀਆ ਤੁਹਾਡਾ ਸਵਾਲ ਹੈ। ਕਦੇ ਕਦੇ ਆਉਂਦਾ ਇਹੋ ਜਿਹਾ ਸਵਾਲ, ਸੈੱਲ ਘਟਣ ਦਾ ਤਾਂ ਆਈ ਹੋ ਜਾਂਦਾ। ਤੇ ਇਹਦੇ ਵਿੱਚ ਕੀ ਆ ਕਿ ਜਿਵੇਂ ਸ਼ੂਗਰ ਰੋਗ ਨੂੰ ਵੀ ਅਸੀਂ ਬੈਲੈਂਸ ਕਰਦੇ ਹਾਂ ਵੀ ਉਹ ਵਧੀਆ ਤਾਂ ਘਟੇ ਤਾਂ ਘਟੀਏ ਤਾਂ ਵਧੇ, ਮਤਲਬ ਡਾਊਨ ਸ਼ੂਗਰ ਜਿਵੇਂ ਮਾਰ ਲੈਂਦੀ ਆ ਬੰਦੇ ਨੂੰ, ਇਦਾਂ ਹੀ ਵਧੇ ਹੋਏ ਸੈੱਲ ਵੀ ਖਤਰਨਾਕ ਹੁੰਦੇ ਆ।
ਹੂੰ
ਤਾਂ ਜਿਹੜੇ ਸੈੱਲ ਹੈ ਇਹਨੂੰ ਬੈਲੈਂਸ ਰੱਖਣ ਵਾਸਤੇ ਮੈਂ ਸਭ ਤੋਂ ਵਧੀਆ ਚੀਜ਼ ਤੁਹਾਨੂੰ ਦੱਸ ਦਿੰਦਾ, ਜਿਹੜੀ ਲੱਖਾਂ ਲੋਕਾਂ ਦੇ ਸਾਡੇ ਵੈਦ ਜੀ ਨੇ ਅਜਮਾਈ ਆ, ਉਹ ਉਹ ਹੈਗੀ ਆ ਵੀਟ ਗ੍ਰਾਸ ਦਾ ਪਾਊਡਰ,
ਹਾਂ, ਉਹ ਤਾਂ ਦੱਸ ਰਹੇ।
ਕਣਕ ਦੇ ਜਵਾਰੇ ਦਾ ਜੂਸ ਸਭ ਤੋਂ ਵਧੀਆ। ਉਹਦੇ ਨਾਲ ਤੁਹਾਡੇ ਬਲੱਡ ਦੇ ਵਿੱਚ ਕੋਈ ਵੀ ਪ੍ਰੋਬਲਮ ਆ, ਤੁਸੀਂ ਨਾ ਪੰਗੂ ਮੈਡਮ ਕਦੇ ਲਗਾਤਾਰ ਪੀ ਲਿਓ ਤਿੰਨ ਮਹੀਨੇ, ਜੇ ਤੁਹਾਡਾ ਬਲੱਡ ਦਾ ਮਾਤਰਾ ਜਿਹੜੀ ਸਰੀਰ ਦੇ ਵਿੱਚ ਹੈਗੀ ਆ, ਉਹ ਤੁਹਾਡੀ ਛੇ ਗ੍ਰਾਮ ਹੈ, ਮੰਨ ਲਓ ਸੱਤ ਗ੍ਰਾਮ ਹੈ, ਉਹ ਤੁਹਾਡੀ ਤਿੰਨ ਮਹੀਨੇ ਪੀਣ ਤੋਂ ਬਾਅਦ ਦਸ, ਸਾਢੇ ਦਸ, ਗਿਆਰਾਂ ਆਊਗੀ।
ਹੂੰ ਇਹ ਵੀ ਖਾਲੀ।
ਖਾਲੀ, ਇਹ ਤੇ ਖਾਲੀ ਹੋਈ ਆ।
ਆਹੀ ਸਾਰੀ ਚੀਜ਼ਾਂ ਖਾਲੀ।
ਹੁਣ ਹੁਣ ਸਾਰੇ ਲੋਕ ਕਹਿੰਦੇ ਨੇ ਵੀ ਗੋਇਲ ਸਾਹਿਬ, ਤੁਸੀਂ ਸਾਰਾ ਕੁਝ ਖਾਲੀ ਦੱਸੀ ਜਾਂਦੇ ਹੋ, ਵੀ ਅਸੀਂ ਚਾਹ ਪੀਣ ਦੇ ਆਦੀ ਆ।
ਸਾਨੂੰ ਚਾਹ ਪੀਣ ਦੀ ਆਦਤ ਹੈ, ਕੀ ਕਰੀਏ? ਉਹ ਸਾਨੂੰ ਚਾਹ ਪੀਣ ਦੀ ਆਦਤ ਹੈ। ਹਾਂ, ਇਹੀ।
ਮੈਂ ਕਹਿੰਦਾ ਚਾਹ ਪੀਓ।
ਗੋਇਲ ਸਾਹਿਬ, ਇਹ ਤਾਂ ਜਮਾ ਨਹੀਂ ਹਟਦੀ, ਮੇਰੇ ਨਾਲ ਸੈੱਟ ਤੇ ਹੁੰਦੀ ਹੈ, ਪਹਿਲਾਂ ਚਾਹ ਪੀਊ।
ਮੈਂ ਕਿਸੇ ਹਾਂ ਮੈਂ ਰੋਕ ਮੈਂ ਰੋਕਦਾ ਹੀ ਨਹੀਂ ਕਿਸੇ ਨੂੰ ਚਾਹ ਪੀਣ ਤੋਂ,
ਸਵੇਰੇ ਦੀ ਚਾਹ ਨਹੀਂ ਛੱਡੀ ਜਾਂਦੀ।
ਆ ਵੀ ਚਾਹ ਪੀਂਦੀ ਹੈ,
ਫੇਰ ਠੀਕ ਹੈ।
ਮੈਂ ਕਹਿੰਦਾ ਹੀ ਨਹੀਂ।
ਪਰ ਇਹ ਘਟ ਗਈ ਹੁਣ।
ਮੈਂ ਕਹਿੰਦਾ ਕੋਸ਼ਿਸ਼ ਕਰੋ ਵੀ ਚਾਹ ਚੋਂ ਦੁੱਧ ਕੱਢ ਦੋ,
ਹਾਂ,
ਵਾਹ।
ਔਖੇ ਸੌਖੇ ਦੁੱਧ ਨੂੰ ਬਾਹਰ ਕੱਢ ਦੋ, ਪੀ ਲਓ।
ਲੈ ਕੇ ਗਿਆ ਫਿਰ।
ਅਸਲੀ ਜਿਹੜੀ ਪੱਤੀ ਆ, ਤੁਹਾਡਾ ਜਿਹੜਾ ਤੋੜ ਹੈ, ਜਿਹੜੀ ਤੁਹਾਡੀ ਤਲਬ ਆ, ਉਹ ਤਾਂ ਪੱਤੀ ਹੈ।
ਪੱਤੀ ਹੈ।
ਦੁੱਧ ਜਿਹੜਾ ਉਹਦੇ ਚ ਪਾ ਕੇ ਉਹਦਾ ਸਵਾਦ ਆ, ਔਰ ਸਵਾਦ ਨੇ ਅੱਜ ਤੱਕ ਸਾਨੂੰ ਪੱਟਿਆ, ਜਿਹੜੀ ਬੇਸਵਾਦੀ ਚੀਜ਼ ਆ ਉਹਨੇ ਸਾਨੂੰ ਬਣਾਇਆ, ਸਿੱਧੀ ਗੱਲ ਆ। ਹਾਂ, ਦੂਜੀ ਗੱਲ ਕੀ ਆ ਕਿ ਕੋਈ ਵੀ ਚੀਜ਼ ਇਦਾਂ ਦੀ ਆ, ਉਹਨੂੰ ਬੈਲੈਂਸ ਰੱਖਣ ਵਾਸਤੇ ਵੀਟ ਗ੍ਰਾਸ ਤੇ ਮੋਰਿੰਗਾ ਪਾਊਡਰ,
ਹੂੰ।
ਮੋਰਿੰਗਾ ਪਾਊਡਰ।
ਮੋਰਿੰਗਾ ਜਿਹੜਾ ਸੈਂਜਣੇ ਦਾ ਪਾਊਡਰ ਹੈ ਜੀ, ਕਮਾਲ ਦੀਆਂ ਚੀਜ਼ਾਂ ਨੇ ਇਹ। ਤੁਹਾਡੇ ਚਾਹੇ ਚਾਹੇ ਸੈੱਲ ਵਧੇ ਹੋਏ ਆ, ਚਾਹੇ ਸੈੱਲ ਘਟੇ ਹੋਏ ਆ, ਚਾਹੇ ਤੁਹਾਡੇ liver ਦੀ ਪ੍ਰੋਬਲਮ ਹੈ, ਚਾਹੇ ਤੁਹਾਡੇ ਬ੍ਰੇਨ ਦੀ ਕੋਈ ਪ੍ਰੋਬਲਮ ਹੈ, ਇਹ ਦੋ ਚੀਜ਼ਾਂ ਜਿਹਨੇ ਲਾਈਫ ਦੇ ਵਿੱਚ ਪੱਕੀਆਂ ਕਰ ਲਈਆਂ, ਇੱਕ ਤਿਰਫਲਾ, ਇੱਕ ਪੰਚਮ ਹਲਦੀ, ਇੱਕ ਮੋਰਿੰਗਾ ਤੇ ਇੱਕ ਆਪਣਾ ਵੀਟ ਗ੍ਰਾਸ।